ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਤੇ ਸਾਡਾ ਵੀਡੀਓ ਬਣਾਉਣ ਦਾ ਮੋਟਿਵ ਇਹੀ ਹੈ ਕਿ ਤੁਹਾਨੂੰ ਆਪਣੇ ਚੈਨਲ ਤੇ ਨਵੀਆਂ-ਨਵੀਆਂ ਵੀਡੀਓ ਬਣਾਉਣਾ ਸਿਖਾਈਏ। ਆਓ ਤੁਹਾਨੂੰ bread ਤੇ ਚਾਹ ਬਣਾਉਣਾ ਸਿਖਾਉਣਾ ਕਿੱਦਾਂ ਬਣਦੇ ਆ। ਜਦੋਂ ਆਪਾਂ ਨੂੰ ਭੁੱਖ ਲੱਗੀ ਹੋਵੇ ਤੇ ਆਪਾਂ ਬੜੇ ਹੀ ਆਸਾਨ ਤਰੀਕੇ ਦੇ ਨਾਲ ਦੋ ਮਿੰਟਾਂ ਦੇ ਵਿੱਚ ਇਹ bread ਬਣਾ ਕੇ ਰੈਡੀ ਕਰ ਸਕਦੇ ਹਾਂ। ਤੇ ਆਓ ਤੁਹਾਨੂੰ ਬਣਾਉਣਾ ਸਿਖਾਉਂਦੇ ਹਾਂ ਕਿ ਕਿੱਦਾਂ ਬਣਦੇ ਹੈ। ਪਹਿਲਾਂ ਆਪਾਂ ਬਣਾਵਾਂਗੇ ਚਾਹ। ਚਾਹ ਆਪਾਂ ਪਾਣੀ ਦੀ ਕੁਆਂਟਿਟੀ ਫੈਮ ਮੈਂਬਰ ਦੇ ਹਿਸਾਬ ਨਾਲ ਲੈ ਲੈਣੀ ਹੈ। ਫਿਰ ਉਸ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਸੌਂਫ ਕੁੱਟ ਕੇ, ਥੋੜ੍ਹਾ ਜਿਹਾ ਪਾ ਲੈਣਾ ਅਦਰਕ। ਅਦਰਕ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਪਹਿਲਾਂ ਉਬਾਲ ਲੈਣਾ। ਜਦੋਂ ਪਾਣੀ ਥੋੜ੍ਹਾ ਜਿਹਾ ਉਬਲ ਗਿਆ, ਇਸ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਪੱਤੀ। ਮੈਂ ਥੋੜ੍ਹੀ ਜਿਹੀ ਪੱਤੀ ਤਾਂ ਪਾਈ ਹੈ ਕਿ ਸਾਡੀ ਪੱਤੀ ਬਹੁਤ ਤੇਜ਼ ਹੈ, ਇਸ ਕਰਕੇ ਮੈਂ ਥੋੜ੍ਹੀ ਜਿਹੀ ਪਾਈ ਹੈ। ਤੁਸੀਂ ਆਪਣੀ ਪੱਤੀ ਦੇ ਹਿਸਾਬ ਨਾਲ ਪਾ ਲੈਣਾ, ਤੁਹਾਡੀ ਪੱਤੀ ਕਿਸ ਤਰ੍ਹਾਂ ਦੀ ਹੈ। ਤਾਂ ਤਿੰਨ ਚਮਚ ਪਾਵਾਂਗੇ ਚੀਨੀ ਦੇ। ਚੀਨੀ ਪਾਉਣ ਤੋਂ ਬਾਅਦ ਇਸ 'ਤੇ ਆਪਾਂ ਤਿੰਨ ਤੋਂ ਚਾਰ ਮਿੰਟ ਲਈ ਚਾਹ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਇਸ ਵਿੱਚ ਪਾਵਾਂਗੇ ਫਿਰ ਆਪਾਂ ਅੱਧਾ ਕੱਪ ਹੁਣ ਦੁੱਧ। ਹੁਣ ਚਾਹ ਨੂੰ ਆਪਾਂ ਦਵਾਉਣੇ ਨੇ ਚੰਗੀ ਤਰ੍ਹਾਂ ਉਬਾਲੇ, ਤਾਂ ਜੋ ਆਪਣੀ ਚਾਹ ਕੱਚੀ ਨਾ ਰਹਿ ਜੇ। ਚਾਹ ਬਣ ਕੇ ਆਪਣੀ ਰੈਡੀ ਹੈ। ਹੁਣ ਆਪਾਂ ਬਣਾਵਾਂਗੇ bread. ਬ੍ਰੈਡਾਂ ਦੇ ਲੈ ਲਈ ਲੈ ਲੈਣੀ ਆਪਾਂ ਮਿਓਨੀਸ ਅਤੇ bread. Bread ਆਪਾਂ ਆਟੇ ਵਾਲੇ ਯੂਜ਼ ਕਰ ਰਹੇ ਹਾਂ, ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜੇ bread, ਬਰਾਊਨ bread ਯੂਜ਼ ਕਰਨੇ ਨੇ, ਸਿੰਪਲ bread ਯੂਜ਼ ਕਰਨੇ ਨੇ, ਉਹ ਤੁਹਾਡੀ ਮਰਜ਼ੀ ਤੁਸੀਂ ਕਿਹੜੇ bread ਯੂਜ਼ ਕਰਨੇ ਨੇ। ਪਹਿਲਾਂ ਲਵਾਂਗੇ ਆਪਾਂ ਦੋ bread. ਇਹਨਾਂ ਦੇ ਉੱਪਰ ਲਾਵਾਂਗੇ ਮਿਓਨੀਸ। ਮਿਓਨੀਸ ਨੂੰ ਚੰਗੀ ਤਰ੍ਹਾਂ ਬ੍ਰੈਡਾਂ ਦੇ ਉੱਤੇ ਲਾ ਲੈਣਾ।
ਇੰਨੇ ਨੂੰ ਤੁਸੀਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਇਹ bread ਬੜੇ ਹੀ ਆਸਾਨ ਤਰੀਕੇ ਦੇ ਨਾਲ ਬਣ ਕੇ ਦੋ ਮਿੰਟਾਂ 'ਚ ਰੈਡੀ ਹੋ ਜਾਂਦੇ ਨੇ। ਜਦੋਂ ਆਪਣੇ ਕੋਲ ਟਾਈਮ ਘੱਟ ਹੋਵੇ ਤਾਂ ਆਪਾਂ ਇਸ ਤਰ੍ਹਾਂ ਚਾਹ ਦੇ ਨਾਲ bread ਬਣਾ ਕੇ ਖਾ ਸਕਦੇ ਹਾਂ। ਇਸ ਨੂੰ ਦੋਨਾਂ ਨੂੰ ਉੱਪਰੋਂ ਕਰ ਦੇਣਾ ਬੰਦ। ਫਿਰ ਲਵਾਂਗੇ ਆਪਾਂ ਅਵਨ। ਇਸ ਨੂੰ ਜਾਂ ਦੇਸੀ ਘੀ ਲਾ ਕੇ ਜਾਂ ਮੱਖਣ ਦੀ ਟਿੱਕੀ ਲਾ ਕੇ ਪਹਿਲਾਂ ਥੋੜ੍ਹਾ ਜਿਹਾ ਕਰ ਲੈਣਾ ਗਰਮ। ਫਿਰ ਇਸ ਵਿੱਚ ਰੱਖਾਂਗੇ ਆਪਾਂ bread. Bread ਰੱਖ ਕੇ ਫਿਰ ਅਵਨ ਨੂੰ ਕਰ ਦੇਣਾ ਬੰਦ। ਬੰਦ ਕਰਕੇ ਫਿਰ ਇਸ ਨੂੰ ਇੱਕ ਦੋ ਮਿੰਟ ਦੇ ਲਈ ਆਪਾਂ ਪਕਾ ਲੈਣਾ ਗੈਸ ਉੱਪਰ। ਜਿਵੇਂ ਇੱਕ ਪਾਸਾ ਪੱਕ ਗਿਆ ਤੇ ਆਪਾਂ ਇਸ ਤਰ੍ਹਾਂ ਦੂਜਾ ਪਾਸਾ ਪਕਾ ਲੈਣਾ। ਦੇਖੋ, bread ਬਣ ਕੇ ਰੈਡੀ ਹੈ। ਇਸ ਨੂੰ ਆਪਾਂ ਪਲੇਟ ਦੇ ਵਿੱਚ ਪਾ ਲੈਣਾ। ਹੁਣ ਸਾਰੇ bread ਆਪਾਂ ਇਸੇ ਤਰ੍ਹਾਂ ਹੀ ਬਣਾਉਣੇ ਨੇ। ਫਿਰ ਦੁਬਾਰਾ ਤੋਂ ਦੇਸੀ ਘਿਓ ਲਾ ਕੇ ਉਸ ਤਰ੍ਹਾਂ ਹੀ bread ਵਿੱਚ ਰੱਖ ਲੈਣਾ ਅਤੇ ਸਾਰੇ bread ਬਣਾ ਲੈਣੇ ਨੇ। Bread ਅਤੇ ਚਾਹ ਆਪਣਾ ਸਾਰਾ ਕੁਛ ਬਣ ਕੇ ਰੈਡੀ ਹੈ। ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, thank you. ਸਾਡੀ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।